ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਾ ਇਹ ਐਲਾਨ ਕੀਤਾ ਕਿ ਤੁਸੀਂ ਹਿੰਮਤ ਨਾ ਹਾਰੋ, ਅਸੀਂ ਸਾਰੇ ਇਕੱਠੇ ਹਾਂ, ਕਿਉਂਕਿ ਇਹ ਜਿਹੜਾ ਹੁਣ ਕੰਮ ਹੈ ਨਾ ਗਰਾਊਂਡ ਤੋਂ ਸ਼ੁਰੂ ਹੋਊਗਾ।
ਕਿਤੇ ਨਾ ਕਿਤੇ ਪ੍ਰਧਾਨ ਸਾਹਿਬ ਨੂੰ ਲੱਗਾ ਕਿ ਗੱਲਾਂ ਜਿਹੜੀਆਂ ਉੱਪਰ ਉੱਪਰ ਚੱਲਦੀਆਂ ਸੀ।
ਜਿਹੜਾ ਇਹ ਕਹਿ ਰਹੇ 4-5 ਲੋਕਾਂ ਦੇ ਪਿੱਛੇ ਪਾਰਟੀ ਹੋ ਗਈ, ਇਹ ਕੁਛ ਨਹੀਂ, ਕੋਈ ਫਰਕ ਨਹੀਂ, ਉਹੀ ਵਧੀਆ ਸਾਡਾ ਰੂਟੀਨ ਹੈ, ਸਾਰੀਆਂ ਬੀਬੀਆਂ ਇਕੱਠੀਆਂ ਹੋਈਆਂ, ਚੜ੍ਹਦੀ ਕਲਾ ਵਾਲੇ ਆ। ਜਿਹੜੇ ਲੋਕ ਗਏ ਆ ਉਹ ਦੁਬਾਰਾ ਪਾਰਟੀ 'ਚ ਵਾਪਸ ਨਹੀਂ ਲਏ ਜਾਣਗੇ। ਹੁਣ ਇਹ ਗਏ ਤਾਂ ਅਸੀਂ ਸੁੱਖ ਦਾ ਸਾਹ ਲਿਆ ਇੱਕ, ਕਿਉਂਕਿ ਹੁਣ ਪ੍ਰੈਸ਼ਰ ਨਹੀਂ ਰਹੂਗਾ।
ਬੀਬੀ ਜਗੀਰ ਕੌਰ ਤੋਂ ਨਾਰਾਜ਼ ਸੀ ਇਸਤਰੀ ਵਿੰਗ?
ਨਾ, ਸ਼ੁਰੂ ਤੋਂ ਮੇਰਾ 36 ਦਾ ਅੰਕੜਾ ਸੀ, ਕਿਉਂਕਿ ਉਹ ਜਿਹੜੇ ਆ ਪਾਵਰ ਵਾਲੀਆਂ ਬੀਬੀਆਂ ਸੀ ਉਹਨਾਂ ਨੂੰ ਨੇੜੇ ਲਾਉਂਦੀ ਸੀ।
ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਇੱਕ ਮੀਟਿੰਗ ਖਤਮ ਹੋ ਚੁੱਕੀ ਹੈ, ਦੂਜੀ ਸ਼ੁਰੂ ਹੋ ਗਈ ਹੈ। ਪਹਿਲੀ ਮੀਟਿੰਗ ਜਿਹੜੀ ਸੀ ਉਹ ਇਸਤਰੀ ਵਿੰਗ ਦੇ ਨਾਲ ਸੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਹੋਈਆਂ ਉਹਨਾਂ ਦੇ ਵਿੱਚ ਪਹਿਲਾਂ ਬਲਾਕ ਪ੍ਰਧਾਨ ਬੁਲਾਏ ਜਾਂਦੇ ਆ, ਜ਼ਿਲ੍ਹਾ ਪ੍ਰਧਾਨ ਬੁਲਾਏ ਜਾਂਦੇ ਆ, ਫਿਰ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਆ, ਫਿਰ ਯੂਥ ਅਕਾਲੀ ਦਲ ਦੀ ਮੀਟਿੰਗ ਹੁੰਦੀ ਆ। ਸਿੱਧੇ ਤੌਰ ਤੇ ਆਧਾਰ ਇਹੀ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਿਸ ਤਰੀਕੇ ਦੇ ਨਾਲ ਕਰਨਾ ਹੈ। ਜਿਸ ਤਰੀਕੇ ਦੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਦੋ ਧੜਿਆਂ ਵਿਚਾਲੇ ਖਬਰਾਂ ਨਸ਼ਰ ਹੁੰਦੀਆਂ ਨੇ, ਇੱਕ ਧੜਾ ਜਿਹੜਾ ਹੈ ਉਹ ਕਹਿੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ ਉਹਦੇ ਵਿੱਚ ਸਭ ਕੁਝ ਠੀਕ ਨਹੀਂ, ਤਾਂ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਵਾਲਾ ਧੜਾ ਕਹਿੰਦਾ ਹੈ ਕਿ ਉਹ ਬਾਗੀ ਹੋ ਚੁੱਕੇ ਨੇ, ਉਹ ਭਾਜਪਾ ਦੇ ਖੇਮੇ ਦੇ ਵਿੱਚ ਜਾ ਚੁੱਕੇ ਨੇ। ਤਾਂ ਇਸ ਤਰ੍ਹਾਂ ਦੀਆਂ ਚਰਚਾਵਾਂ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦੀਆਂ ਆਪਣੀਆਂ ਮੀਟਿੰਗਾਂ ਦਾ ਦੌਰ ਲਗਾਤਾਰ ਚੱਲ ਰਿਹਾ। ਇਸਤਰੀ ਵਿੰਗ ਦੀ ਮੀਟਿੰਗ ਜਿਹੜੀ ਆ ਖਤਮ ਹੋ ਚੁੱਕੀ ਹੈ ਔਰ ਐਸਸੀ ਵਿੰਗ ਦੀ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਮੇਰੇ ਨਾਲ ਕੁਝ ਬੀਬੀਆਂ ਨੇ ਵੱਖ-ਵੱਖ ਹਲਕਿਆਂ ਤੋਂ, ਕਿਉਂਕਿ ਬਹੁਤ ਸਾਰੇ ਅਹੁਦੇਦਾਰ ਨੇ ਜਿਹੜੇ ਪਹੁੰਚੇ ਆ, ਉਹਨਾਂ ਨੂੰ ਵੱਖ-ਵੱਖ ਜ਼ਿੰਮੇਵਾਰੀਆਂ ਨਵੀਆਂ ਦਿੱਤੀਆਂ ਜਾਣੀਆਂ ਜਾਂ ਫਿਰ ਕਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਇਸ ਨੂੰ ਲੈ ਕੇ ਚਰਚਾਵਾਂ ਹੋਈਆਂ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਪਹੁੰਚੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਕੌਰ ਹਾਂ, ਮੈਂ ਇੱਥੋਂ ਚੰਡੀਗੜ੍ਹ ਤੋਂ ਹੀ ਪਹੁੰਚੀ ਹਾਂ ਔਰ ਮੈਂ 20-22 ਸਾਲ ਤੋਂ ਪਾਰਟੀ ਦੇ ਨਾਲ ਹਾਂ ਤੇ ਮੈਂ ਇੱਕ ਵਰਕਰ।
ਜੀ ਜੀ। ਅੱਜ ਦੀ ਮੀਟਿੰਗ ਦੇ ਵਿੱਚ ਕੀ ਹੋਇਆ ਖਾਸ ਤੌਰ ਤੇ ਜਾਣਨਾ ਚਾਹਣਗੇ ਸਾਨੂੰ ਸੁਣਨ ਵਾਲੇ, ਕਿਉਂਕਿ ਲਾਈਵ ਜਾ ਰਿਹਾ, ਲੋਕ ਸੁਣਨਾ ਚਾਹਣਗੇ ਕਿ ਅੱਜ ਨਵੀਆਂ ਜ਼ਿੰਮੇਵਾਰੀਆਂ ਕੀ ਦਿੱਤੀਆਂ, ਹਦਾਇਤਾਂ ਕੀ ਹੋਈਆਂ ਪ੍ਰਧਾਨ ਸਾਹਿਬ?
ਅੱਜ ਦੀ ਮੀਟਿੰਗ ਅੱਜ ਦੀ ਮੀਟਿੰਗ ਦੇ ਵਿੱਚ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਾ ਇਹ ਐਲਾਨ ਕੀਤਾ ਕਿ ਤੁਸੀਂ ਹਿੰਮਤ ਨਾ ਹਾਰੋ, ਅਸੀਂ ਸਾਰੇ ਇਕੱਠੇ ਹਾਂ, ਕਿਉਂਕਿ ਇਹ ਜਿਹੜਾ ਹੁਣ ਕੰਮ ਹੈ ਨਾ ਗਰਾਊਂਡ ਤੋਂ ਸ਼ੁਰੂ ਹੋਊਗਾ। ਪਹਿਲਾਂ ਕੀ ਸੀ, ਉੱਪਰ ਲੈਵਲ ਤੋਂ ਲੀਡਰਾਂ ਤੱਕ ਹੁੰਦਾ ਸੀ, ਵੱਡੇ MLA MP ਤੱਕ। ਹੁਣ ਕੰਮ ਗਰਾਊਂਡ ਤੋਂ ਸ਼ੁਰੂ ਹੋਊਗਾ, ਪਿੰਡ ਤੋਂ ਕੰਮ ਸ਼ੁਰੂ ਕੀਤਾ ਜਾਊਗਾ, ਪਿੰਡ ਦੀ ਕਮਾਨ ਲਈ ਜਾਊਗੀ, ਫਿਰ ਜ਼ਿਲ੍ਹੇ ਦੀ ਲਈ ਜਾਊਗੀ, ਉਸ ਤੋਂ ਬਾਅਦ ਉਸ ਤਰ੍ਹਾਂ ਕਰਕੇ ਅਸੀਂ ਸਕਸੈਸ ਹੋਵਾਂਗੇ। ਇਹ ਕੰਮ ਅੱਜ ਤੋਂ ਹੀ ਸ਼ੁਰੂ ਹੋਊਗਾ। ਪਹਿਲਾਂ ਸੀ ਨਾ ਕਿ ਇਲੈਕਸ਼ਨ ਦੇ ਟਾਈਮ ਤੇ ਅਸੀਂ ਸ਼ੁਰੂ ਕਰਦੇ ਸੀ, ਹੁਣ ਇੱਕ ਇਹ
ਯਾਨੀ ਕਿਤੇ ਨਾ ਕਿਤੇ ਪ੍ਰਧਾਨ ਸਾਹਿਬ ਨੂੰ ਲੱਗਾ ਕਿ ਗੱਲਾਂ ਜਿਹੜੀਆਂ ਉੱਪਰ ਉੱਪਰ ਚੱਲਦੀਆਂ ਸੀ, ਉਹਦੇ ਕਰਕੇ ਨੁਕਸਾਨ ਹੋਇਆ, ਥੱਲੇ ਵਰਕਰ ਤੱਕ ਅਪਰੋਚ ਨਹੀਂ ਸੀ।
ਨੁਕਸਾਨ ਹਾਂ ਵਰਕਰ ਤੱਕ, ਹੁਣ ਵਰਕਰ ਤੱਕ ਅਪਰੋਚ ਕੀਤੀ ਜਾਊਗੀ, ਗਰਾਊਂਡ ਲੈਵਲ ਤੋਂ ਹਰ ਇੱਕ ਬੰਦੇ ਨੂੰ ਨਾਲ ਲੈ ਕੇ ਚੱਲਿਆ ਜਾਊਗਾ। ਬਾਕੀ ਜਿਹੜਾ ਇਹ ਕਹਿ ਰਹੇ 4-5 ਲੋਕਾਂ ਦੇ ਪਿੱਛੇ ਪਾਰਟੀ ਹੋ ਗਈ, ਇਹ ਕੁਛ ਨਹੀਂ, ਕੋਈ ਫਰਕ ਨਹੀਂ। ਉਹੀ ਵਧੀਆ ਸਾਡਾ ਰੂਟੀਨ ਹੈ, ਸਾਰੀਆਂ ਬੀਬੀਆਂ ਇਕੱਠੀਆਂ ਹੋਈਆਂ, ਚੜ੍ਹਦੀ ਕਲਾ ਵਾਲੇ ਆ, ਪਰ ਸਭ ਦਾ ਇੱਕ ਏਜੰਡਾ ਕਿ ਜਿਹੜੇ ਲੋਕ ਗਏ ਆ ਉਹ ਦੁਬਾਰਾ ਪਾਰਟੀ 'ਚ ਵਾਪਸ ਨਹੀਂ ਲਏ ਜਾਣਗੇ।
ਇਹ ਮੀਟਿੰਗ 'ਚ ਗੱਲ ਹੋਈ ਹੈ ਜਾਂ ਤੁਸੀਂ ਆਪਣੇ ਵੱਲੋਂ ਰੱਖਿਆ ਕਿ ਨਹੀਂ ਉਹਨਾਂ ਨੂੰ ਵਾਪਸ ਨਾ ਆਉਣ?
ਹਾਂ, ਨਹੀਂ, ਅਸੀਂ ਰੱਖਿਆ, ਅਸੀਂ ਸਭ ਨੇ ਰੱਖਿਆ, ਜਿੰਨੀ ਲੇਡੀਜ਼ ਹੈ ਸਭ ਨੇ ਰੱਖਿਆ ਕਿ ਜਿਹੜੇ ਲੋਕ ਚਲੇ ਗਏ ਉਹਨਾਂ ਨੂੰ ਵਾਰੀ-ਵਾਰੀ ਪਾਰਟੀ 'ਚ, ਕਿਉਂਕਿ ਉਹ ਪਾਰਟੀ ਦੀ ਹਾਰ ਦਾ ਕਾਰਨ ਬਣੇ ਆ, ਉਹਨਾਂ ਦੇ ਜਾਣ ਨਾਲ ਵੀ ਨਹੀਂ ਫਰਕ ਪਿਆ।
ਉਹ ਕਹਿੰਦੇ ਹਾਰ ਦਾ ਕਾਰਨ ਸੁਖਬੀਰ ਸਿੰਘ ਬਾਦਲ ਨੇ, ਜੇ ਪ੍ਰਧਾਨ ਉਹ ਨੇ ਤਾਂ ਕਹਿੰਦੇ ਤਾਂ ਕਰਕੇ 5 ਵਾਰ ਚੋਣਾਂ ਹਾਰਨੀਆਂ ਪਈਆਂ, 13% ਤੇ ਵੋਟ ਸ਼ੇਅਰ ਆ ਗਿਆ।
ਨਹੀਂ ਜੀ,
ਬਹੁਤ ਸਾਰੀਆਂ ਗਲਤੀਆਂ ਦਾ ਜ਼ਿਕਰ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਹੋਇਆ। ਇੱਕ ਚਿੱਠੀ ਜਥੇਦਾਰ ਸਾਹਿਬ ਨੂੰ ਦਿੱਤੀ ਗਈ ਕਿ ਇਹ ਇਹ ਗਲਤੀਆਂ ਹੋਈਆਂ, ਉਹਨਾਂ ਦਾ ਜ਼ਿਕਰ ਹੋਇਆ ਕੋਈ ਇੱਥੇ?
ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਜਿਹੜੇ ਕਹਿ ਰਹੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰਕੇ ਨੁਕਸਾਨ ਹੋਇਆ, ਇੱਕ ਬੰਦਾ ਨਹੀਂ ਪਾਰਟੀ ਚਲਾਉਂਦਾ, ਜਿਹੜੀ ਸਰਕਾਰ ਇੱਕ ਬੰਦਾ ਨਹੀਂ ਚਲਾਉਂਦਾ। ਜਿਹੜੇ ਇਹ 8-10 ਬੰਦੇ ਸੀ, ਇਹਨਾਂ ਨੇ ਮਤਲਬ ਜੁੰਡਲੀ ਮਾਰੀ ਹੋਈ ਸੀ। ਕੋਈ ਵੀ ਕੰਮ ਹੁੰਦਾ ਸੀ ਜੇ ਐਂ ਕਰਨਾ, ਇਹ ਕਹਿੰਦੇ ਨਹੀਂ ਜੀ, ਪ੍ਰੈਸ਼ਰ ਚੱਲਦਾ ਸੀ ਪਾਰਟੀ ਤੇ। ਹੁਣ ਇਹ ਗਏ ਤਾਂ ਅਸੀਂ ਸੁੱਖ ਦਾ ਸਾਹ ਲਿਆ ਇੱਕ, ਕਿਉਂਕਿ ਹੁਣ ਪ੍ਰੈਸ਼ਰ ਨਹੀਂ ਰਹੂਗਾ। ਅਸੀਂ ਤਾਂ ਕਹਿੰਦੇ ਜਿਹੜੇ ਲਿਫਾਫੇ ਲਫੂਫੇ।
ਤੁਸੀਂ ਹਿਊਮਿਲੇਟ ਮਹਿਸੂਸ ਕਰਦੇ ਸੀ ਪ੍ਰੇਮ ਸਿੰਘ ਚੰਦੂ ਮਾਜਰਾ ਹੋ ਗਏ ਜਾਂ ਜਿੰਨੇ ਵੀ ਲੀਡਰ, ਬੀਬੀ ਜਗੀਰ ਕੌਰ, ਬੀਬੀ ਜਗੀਰ ਕੌਰ ਤੋਂ ਨਾਰਾਜ਼ ਸੀ ਇਸਤਰੀ ਵਿੰਗ?
ਹਾਂ ਹਾਂ ਹਾਂ, ਅਸੀਂ ਸਭ ਤੋਂ, ਅਸੀਂ ਬੀਬੀ ਜਗੀਰ ਕੌਰ ਤੋਂ ਬਹੁਤ ਜ਼ਿਆਦਾ, ਬਹੁਤ ਬੀਬੀ ਜਗੀਰ ਕੌਰ ਨਾਲ ਸ਼ੁਰੂ ਤੋਂ ਮੇਰਾ 36 ਦਾ ਅੰਕੜਾ ਸੀ, ਕਿਉਂਕਿ ਉਹ ਜਿਹੜੇ ਆ ਪਾਵਰ ਵਾਲੀਆਂ ਬੀਬੀਆਂ ਸੀ ਉਹਨਾਂ ਨੂੰ ਨੇੜੇ ਲਾਉਂਦੀ ਸੀ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਵੀ ਬੀਬੀ ਜੀ ਕਹਿੰਦੇ ਆ ਕਿ ਮੈਂ ਪਾਰਟੀ ਪਾਵਰ ਵਾਲੀਆਂ ਜਿਹੜੀਆਂ ਬੀਬੀਆਂ ਚੰਗੀਆਂ ਘਰੋਂ, ਜਿਨ੍ਹਾਂ ਦਾ ਉਹ ਉਹਨਾਂ ਨੂੰ ਗਰੀਬਾਂ ਤੋਂ ਪੈਸੇ ਵਾਲੀਆਂ, ਗਰੀਬਾਂ ਵਾਲੀਆਂ ਜਿਹੜੀਆਂ ਬੀਬੀਆਂ ਉਹਨਾਂ ਤੋਂ ਦੂਰ ਰਹਿੰਦੇ ਸੀ ਉਹ ਹਮੇਸ਼ਾ।
ਕਿਸ ਤਰ੍ਹਾਂ ਦੀ ਪਾਵਰ ਵਾਲੀਆਂ? ਪੈਸਾ ਪੈਸਾ ਜਿੰਨਾ
ਮਤਲਬ ਕਿ ਇਹ ਕੀ ਰਹਿੰਦਾ ਸੀ, ਜੇ ਕੋਈ ਸੱਚੀ ਗੱਲ ਉਹਨਾਂ ਨੂੰ ਬੋਲਦਾ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਉਹਨਾਂ ਨੂੰ, ਤਾਂ ਉਹਦੇ ਤੇ ਉਹਨਾਂ ਨਾਲ ਬਸ ਹੋ ਜਾਂਦੇ ਸੀ ਕਿ ਮੈਨੂੰ ਸਤਿ ਸ੍ਰੀ ਈਗੋ, ਇੱਕ ਹਉਮੈ ਹੈ ਨਾ ਜਿਹੜਾ, ਉਹਨਾਂ ਨੂੰ ਹਉਮੈ ਲੈ ਕੇ ਡੁੱਬਿਆ। ਉਹਨਾਂ 'ਚ ਹਉਮੈ, ਕੋਈ ਵੀ ਲੀਡਰ ਹੈ ਉਹਦੇ 'ਚ ਹਉਮੈ ਨਹੀਂ ਹੋਣੀ ਚਾਹੀਦੀ। ਪਾਰਟੀ ਪਰਿਵਾਰ ਦੇ ਵਿੱਚ ਹੈ ਜਾਂ ਕਿਤੇ ਵੀ ਹੈ, ਹਉਮੈ ਦਾ ਨਾਸ ਹੋਣਾ ਜ਼ਰੂਰੀ ਹੈ। ਅੱਜ ਸਾਡੇ ਇਸਤਰੀ ਅਕਾਲੀ ਦਲ ਦੇ ਵਿੱਚ ਹਉਮੈ ਦਾ ਨਾਸ਼ ਹੋ ਗਿਆ। ਇੱਕ ਸਭ ਨੇ ਵਾਅਦਾ ਕੀਤਾ ਕਿ ਜੋ ਵੀ ਗੱਲ ਹੈ, ਲੇਡੀਜ਼ ਦੀ ਕੋਈ ਵੀ ਪ੍ਰੋਬਲਮ ਹੈ, ਪ੍ਰਧਾਨ ਸਾਹਿਬ ਤੱਕ ਪਹੁੰਚੂਗੀ। ਬੀਬੀ ਹਰਗੋਬਿੰਦ ਕੌਰ ਨੇ ਵੀ ਵਾਅਦਾ ਕੀਤਾ ਕਿ ਮੈਂ ਸਾਰੀ ਲੇਡੀਜ਼ ਦੇ ਨਾਲ ਟਾਈ ਅਪ ਰੱਖੂੰਗੀ, ਹਰ ਇੱਕ ਨੂੰ ਲੈ ਕੇ ਚੱਲੋ,
ਬਸ ਲੇਡੀਜ਼ ਬੈਂਕ ਨੂੰ ਮਜ਼ਬੂਤ ਕਰਨਾ, ਲੇਡੀਜ਼ ਬੈਂਕ ਨੂੰ ਮਜ਼ਬੂਤ ਕਰਨਾ ਹੈ ਬਸ।
ਕਿਉਂਕਿ ਅਗਲੇ ਵਾਲੇ ਟਾਈਮ ਤੇ ਰਾਖਵਾਂ ਕਰਨ ਆਉਣਾ। ਜੇ ਹੁਣ ਬੀਬੀਆਂ ਦਾ ਪੰਚਾਇਤੀ ਚੋਣਾਂ ਆਉਂਦੀਆਂ ਜਾਂ ਉਹ ਹੈ ਅੱਗੇ ਚੋਣਾਂ ਆਉਂਦੀਆਂ, ਕਿਉਂਕਿ ਜਿਵੇਂ ਇੱਕ ਲੇਡੀ ਘਰ ਨੂੰ ਸਾਰੇ ਨੂੰ ਸਰੀਕੇ ਕਬੀਲੇ ਨੂੰ ਲੈ ਕੇ ਚੱਲ ਪੈਂਦੀ ਹੈ ਨਾ, ਹੁਣ ਪਾਰਟੀ ਨੂੰ ਲੇਡੀ ਚੱਕਣੀਆਂ ਨਾਲ ਨਾਲ ਜੈਂਟਸ।
ਤੁਸੀਂ ਲੋੜ ਮਹਿਸੂਸ ਕਰਦੇ ਸੀਗੇ ਪ੍ਰਧਾਨ ਸਾਹਿਬ ਨਾਲ ਮੀਟਿੰਗ ਆਵੇ? ਮੈਨੂੰ ਲੱਗ ਰਿਹਾ ਤੁਹਾਡੇ ਚਿਹਰੇ ਤੋਂ ਕਿ ਅੱਜ ਬੜੇ ਖੁਸ਼ ਹੋ ਤੁਸੀਂ, ਪ੍ਰਧਾਨ ਸਾਹਿਬ ਨਾਲ ਮੀਟਿੰਗ ਹੋਈ ਹੈ।
ਨਹੀਂ, ਮੈਂ ਤਾਂ ਪ੍ਰਧਾਨ ਸਾਹਿਬ ਨਾਲ ਮੇਰੀ ਮੀਟਿੰਗ ਤਾਂ ਹਮੇਸ਼ਾ ਹੁੰਦੀ ਰਹਿੰਦੀ ਹੈ। ਮੈਨੂੰ ਲੋਕ ਕਹਿੰਦੇ ਆ ਨਾ ਪ੍ਰਧਾਨ ਸਾਹਿਬ, ਜਿਵੇਂ ਬਰਾੜ ਸਾਹਿਬ ਨੇ ਕਿਹਾ ਸੀ ਕਿ ਪ੍ਰਧਾਨ ਸਾਹਿਬ ਤਾਂ ਕਿਸੇ ਨੂੰ ਟਾਈਮ ਨਹੀਂ ਦਿੰਦੇ। ਮੈਂ ਇੱਕ ਵਰਕਰ ਹਾਂ, ਮੈਂ ਜਦੋਂ ਮਰਜ਼ੀ ਆਵਾਂ ਸੁਖਬੀਰ ਜੀ ਨਾਲ ਫੋਟੋ ਖਿਚਾ ਕੇ, ਗੱਲ ਕਰਕੇ, ਟੌਰ ਨਾਲ ਫੋਨ ਕਰਾ ਕੇ ਜਾਂਦੀ ਹਾਂ। ਜੇ ਵਰਕਰ ਦੀ ਇੰਨੀ ਪੜਤਾਲ ਫਿਰ ਝੂਠ ਕਿਉਂ ਬੋਲਦੇ ਆ? ਅਕਾਲ ਤਖਤ ਤੇ ਜਿਹੜੇ ਗਏ ਅੱਜ ਸਾਰੇ, ਮੈਂ ਉਹਨਾਂ ਨੂੰ ਐਂ ਕਹਿੰਦੀ ਹਾਂ, ਅਕਾਲ ਤਖਤ ਤੇ ਗਏ ਆ ਨਾ ਜਿਹੜੇ, ਇਹ ਕਹਿੰਦੇ ਆ ਨਾ ਕਿ ਅਸੀਂ ਆਹ ਕਰਤਾ ਜੀ, ਸੁਖਬੀਰ ਜੀ ਨੇ ਆਹ ਕਰਤਾ, ਉੱਥੇ ਬੋਲ ਕੇ ਇਹ ਬੋਲਣ ਕਿ ਜਿਹੜਾ ਅਸੀਂ ਆਹ ਕੰਮ ਹੈ ਗਲਤ ਨਹੀਂ ਕਰੇ ਸੁਖਬੀਰ ਜੀ ਦੇ ਕਹਿੰਦੇ, ਬੋਲ ਕੇ ਉੱਥੇ ਸਹੁੰ ਪਾਉਣ।
ਚੁੱਪ ਕਰਕੇ ਨਹੀਂ ਕਿ ਅੰਦਰ ਖਾਤੇ 'ਚ ਅਸੀਂ ਮੱਥਾ ਟੇਕ ਲਿਆ ਤੇ ਭੁੱਲ ਬਖਸ਼ਾ ਲਈ, ਕਿਉਂਕਿ ਬੀਬੀ ਜੀ ਦੇ ਵੀ ਬਹੁਤ ਬੰਦੇ ਉੱਥੇ ਐਸਜੀਪੀਸੀ 'ਚ ਬੈਠੇ ਆ ਜਿਹੜੇ ਬੀਬੀ ਜੀ ਦੀ ਚਾਕਰੀ ਕਰਦੇ ਆ। ਠੀਕ ਹੈ, ਇਹਦੇ ਕਰਕੇ ਅਸੀਂ ਤਾਂ ਰਿਲੈਕਸ ਮਹਿਸੂਸ ਕਰ ਰਹੇ ਹਾਂ। ਔਰ ਅੱਜ ਤੁਹਾਡੇ ਇਸ ਮੀਡੀਆ ਤੇ ਕਹਿ ਰਹੀ ਹਾਂ, 2027 ਤੱਕ ਸਾਡਾ ਮਤਲਬ ਪਾਰਟੀ ਮਜ਼ਬੂਤ ਹੋਊਗੀ ਤੇ ਹੋ ਸਕਦੇ ਸਾਡੇ ਡਿਪਟੀ ਸੀਐਮ ਸੁਖਬੀਰ ਸਿੰਘ ਹੈ ਜਿਹੜੇ ਉਹ ਸੀਐਮ ਬਣਨ। ਤੇ ਇਹੀ ਅਰਦਾਸ, ਅਸੀਂ ਦਿਨ ਰਾਤ ਮਿਹਨਤ ਕਰਨੀ ਹੈ ਔਰ ਚੰਗੀ ਸੋਚ ਨਾਲ ਕਰਨੀ ਹੈ, ਕਿਸੇ ਨਾਲ ਵੈਰ ਭਾਵ ਨਹੀਂ ਰੱਖਣਾ, ਕਿਸੇ ਨੂੰ ਮਾੜਾ ਨਹੀਂ ਬੋਲਣਾ। ਜੋ ਪਾਰਟੀ ਆਪਦਾ ਕੰਮ ਕਰਦੀ ਹੈ, ਸਭ ਆਪਦੀ ਡਿਊਟੀ ਤੇ ਲੱਗੇ।
ਤੁਹਾਨੂੰ ਕਿਵੇਂ ਕੰਮ ਕਰਨ ਲਈ ਕਿਹਾ ਗਿਆ? ਤੁਸੀਂ ਮੰਨ ਲਓ ਤੁਸੀਂ ਇੱਕ ਬਲਾਕ ਦੇ ਵਿੱਚੋਂ, ਤੁਸੀਂ ਉਸ 'ਚ ਕੰਮ ਕਿਵੇਂ ਕਰਨਾ, ਉਹਦੀ ਹਦਾਇਤ ਕੀ ਹੈ ਤੁਹਾਨੂੰ?
ਕੰਮ ਪਤਾ ਕੀ ਹੈ? ਕੰਮ ਇਹ ਹੈ, ਤੁਸੀਂ ਜੇ ਲੋੜਵੰਦ ਲੋਕਾਂ ਨੂੰ ਅਗਰ ਕੋਈ ਪਰੇਸ਼ਾਨੀ 'ਚ ਹੈ, ਉਹਨਾਂ ਲੋਕਾਂ ਨੂੰ ਨਾਲ ਜੋੜੋਗੇ। ਮੰਨ ਲਓ ਕਿਸੇ ਪਿੰਡ ਦੇ ਵਿੱਚ ਤੁਸੀਂ ਹੈਲਥ ਕੈਂਪ ਲਵਾਉਣੇ ਆ, ਜਿਹੜੇ ਲੋੜਵੰਦ ਲੋਕ ਉਹਨਾਂ ਦੇ ਕਾਰਡ ਦੇ ਵਿੱਚ ਜਾ ਕੇ ਮਦਦ ਕਰਦੇ ਆ। ਕਿਸੇ ਦਾ ਗਰੀਬ ਬੱਚਾ ਆਪਦੇ ਕੋਈ ਸਰਕਲ 'ਚ ਇਕੱਠੇ ਹੋ ਕੇ ਉਹਦੇ ਬੱਚੇ ਦੀ ਫੀਸ ਭਰਦੇ ਆ। ਮਤਲਬ ਸਭ ਲੋਕ ਬੰਦਾ ਆਪਦੇ ਘਰੋਂ ਇੰਨਾ ਕੁ ਤਾਂ ਅਸੀਂ ਕਰ ਸਕਦੇ ਆ। ਇਹ ਚੀਜ਼ਾਂ ਪਿੰਡ ਲੈਵਲ ਤੇ ਕੁਛ ਕੁ ਲੋਕਾਂ ਨੂੰ ਜਦੋਂ ਅਸੀਂ ਲੈ ਕੇ ਚੱਲਾਂਗੇ, ਉਹਦੇ ਨਾਲ ਪਾਰਟੀ ਦਾ ਗ੍ਰਾਫ ਉੱਚਾ ਜਾਊ, ਕਿਉਂਕਿ ਜਿਹੜੀ ਸਾਡੀ ਛਵੀ ਖਰਾਬ ਕੀਤੀ ਹੈ, ਸਾਡੀ ਛਵੀ ਖਰਾਬ ਹੈ ਨਹੀਂ, ਲੋਕਾਂ ਨੇ ਕਰਤੀ ਹੈ, ਚਾਰ ਕੁ ਲੋਕਾਂ ਨੇ ਬੋਲ ਬੋਲ ਕੇ। ਇਹ
ਬੇਸਿਕਲੀ ਇਹ ਹੈ ਕਿ ਲੋਕਾਂ ਤੱਕ ਅਪਰੋਚ ਕਰੋ। ਬਹੁਤ ਧੰਨਵਾਦ ਜੀ, ਸ਼ੁਕਰੀਆ।
ਲੋਕਾਂ ਤੱਕ ਅਪਰੋਚ ਕਰਨ ਬਸ। ਹਾਂ।
ਤਾਂ ਸਿੱਧੇ ਤੌਰ ਤੇ ਇਸਤਰੀ ਵਿੰਗ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚੋਂ ਬੀਬੀਆਂ ਜਿਹੜੀਆਂ ਮੀਟਿੰਗ ਚੋਂ ਬਾਹਰ ਆਈਆਂ ਸੀ, ਗੱਲਬਾਤ ਕੀਤੀ। ਉਹ ਕਹਿ ਰਹੇ ਨੇ ਕਿ ਜਿਹੜੇ ਇਹ ਲੀਡਰ ਬਾਗੀ ਹੋਏ ਨੇ ਜਾਂ ਜਿਹੜੇ ਕਹਿ ਲਓ ਕਿ ਜਿਹੜੇ ਵੱਖਰਾ ਧੜਾ ਬਣ ਗਿਆ, ਉਹ ਕਹਿੰਦੇ ਨੇ ਕਿ ਉਹਨਾਂ ਦੇ ਜਾਣ ਨਾਲ ਸਾਨੂੰ ਸੁੱਖ ਦਾ ਸਾਹ ਆਇਆ, ਕਿਉਂਕਿ ਉਹਨਾਂ ਕਰਕੇ ਵਰਕਰ ਦੀ ਅਪਰੋਚ ਉੱਪਰ ਲੀਡਰਸ਼ਿਪ ਨਾਲ ਨਹੀਂ ਹੋ ਰਹੀ ਸੀ, ਕਿਉਂਕਿ ਉਹਨਾਂ ਨੇ ਇੱਕ ਮੋਨੋਪੋਲੀ ਬਣਾਈ ਹੋਈ ਸੀ। ਖੁਸ਼ੀ, ਇਸ ਵੇਲੇ ਐਸਸੀ ਵਿੰਗ ਦੀ ਮੀਟਿੰਗ ਜਿਹੜੀ ਹੈ ਚੱਲ ਰਹੀ ਹੈ। ਵੱਖ-ਵੱਖ ਵਿੰਗ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹੈਗੇ ਆ, ਸਾਰਿਆਂ ਦੀਆਂ ਮੀਟਿੰਗਾਂ ਸੁਖਬੀਰ ਸਿੰਘ ਬਾਦਲ ਇਸ ਵੇਲੇ ਲੈ ਰਹੇ ਨੇ ਔਰ ਸਿੱਧੇ ਤੌਰ ਤੇ ਹਦਾਇਤਾਂ ਨੇ ਕਿ ਲੋਕਾਂ ਤੱਕ ਪਹੁੰਚ ਬਣਾਓ। ਜਿਸ ਤਰ੍ਹਾਂ ਨਾਲ ਬੀਬੀ ਨੇ ਵੀ ਦੱਸਿਆ ਕਿ ਉਹ ਕਹਿੰਦੇ ਨੇ ਕਿ ਧਰਾਤਲ ਤੇ ਕੰਮ ਕਰੋ, ਵਰਕਰ ਤੱਕ ਅਪਰੋਚ ਹੋਵੇ, ਇਹ ਨਾ ਹੋਵੇ ਕਿ ਵੱਡੇ ਲੀਡਰ ਤੱਕ ਜਿਹੜੀ ਹੈ ਉਹ ਅਪਰੋਚ ਹੋਵੇ, ਵੱਡਾ ਲੀਡਰ ਗੱਲਾਂ ਕੁਛ ਕਹੀ ਜਾਵੇ, ਧਰਾਤਲ ਤੇ ਕੁਛ ਹੋਰ ਹੋਵੇ। ਤਾਂ ਉਹ ਕਹਿੰਦੇ ਨੇ ਕਿ ਇਹ ਸਾਰਾ ਕੁਝ ਬੰਦ ਕਰਨਾ ਹੈ।